ਲੜ ਗਿਆ ਨਣਾਨੇ ਨੀ, ਕਾਲਾ ਸੱਪ ਕੌਡੀਆਂ ਵਾਲਾ ਲੜ ਗਿਆ ਨਣਾਨੇ ਨੀ,
ਕਾਲਾ ਸੱਪ ਕੌਡੀਆਂ ਵਾਲਾ
ਲੜ ਗਿਆ ਨਣਾਨੇ ਨੀ,
ਕਾਲਾ ਸੱਪ ਕੌਡੀਆਂ ਵਾਲਾ
ਲੜ ਗਿਆ। ਮੇਰੇ ਆਇਆਂ ਦੀ ਆਵਾਜ਼ ਕੱਲੀ ਦੀ ਸਾਡੇ ਨੂੰ ਜ਼ਿਆਦਾ ਆ ਤੁਹਾਡੇ ਨੂੰ।
ਗੁੱਟੀ ਕਾਲਾ ਧਾਗਾ
ਮੇਲ ਵੇ ਬਰਮੀ ਦੇ ਨਾਗਾ, ਮੇਲ ਵੇ ਬਰਮੀ ਦੇ ਨਾਗਾ,
ਭੈਣਾਂ ਵਾਲੀ ਬੋਲੀ ਪਾ ਦਿਓ।
ਮੇਲ ਵੇ ਬਰਮੀ ਦੇ ਨਾਗਾ,
ਬਰਮੀ ਦੇ ਨਾਗਾ, ਬੇਲ ਵੇ ਬਰਮੀ ਦੇ ਨਾਗਾ।
ਕਾਲੀ ਗੁੱਟੀ ਕਾਲਾ ਹੀ ਧਾਗਾ, ਡੰਗ ਨਾ ਚਲਾਈ ਬਰਮੀ ਦੇ ਨਾਗਾ,
ਡੰਗ ਨਾ ਚਲਾਈ ਬਰਮੀ ਦੇ ਨਾਗਾ,
ਡੰਗ ਨਾ ਚਲਾਈ ਬਰਮੀ ਦੇ ਨਾਗਾ।
ਇਹ ਤਾਂ ਚਲਾਉਣਾ ਹੀ ਆ ਬਰਮੀ।
ਕਾਲਾ ਧਾਗਾ ਵਿੱਚ ਤਵੀਤੀ ਨੀ, ਕਿਉਂ ਨੰਗ ਜਾਨੀ ਆ ਚੁੱਪ ਕੀਤੀ, ਕਿਉਂ ਨੰਗ ਜਾਨੀ ਆ ਚੁੱਪ ਕੀਤੀ, ਬੋਲੋ ਕਿਉਂ ਨੰਗ ਜਾਨੀ ਕਿਉਂ ਨੰਗ ਜਾਨੀ ਆ ਚੁੱਪ ਕੀਤੀ,
ਆ ਚੁੱਪ ਕੀਤੀ, ਕਿਉਂ ਲੰਘ ਜਾਨੀ ਆ ਚੁੱਪ ਕੀਤੀ।
ਭੈਣ ਤੇਰੀ ਦਾ ਵਿਆਹ ਸੀ ਤਰਿਆ, ਮਾਂ ਤੇਰੀ ਨੇ ਖਬਰ ਨ ਕੀਤੀ, ਤਾਂ ਨੰਗ ਜਾਨੀ ਆ ਚੁੱਪ ਕੀਤੀ,
ਤਾਂ ਲੰਘ ਜਾਨੀ ਆ ਚੁੱਪ ਕੀਤੀ, ਤਾਂ ਲੰਘ ਜਾਨੀ ਆ ਚੁੱਪ ਕੀਤੀ,
ਤਾਂ ਨੰਗ ਜਾਨੀ ਆ ਚੁੱਪ ਕੀਤੀ,
ਤਾਂ ਲੰਘ ਜਾਨੀ ਆ ਚੁੱਪ ਕੀਤੀ, ਤਾਂ ਲੰਘ ਜਾਨੀ ਆ ਚੁੱਪ ਕੀਤੀ।
ਖੱਟ ਖੱਟ ਕੇ ਲਿਆਂਦੀਆਂ ਰੇੜੀਆਂ, ਤੂੰ ਛੜਿਆਂ ਦੀ ਬੈਠਕ ਦੇ ਵਿੱਚ ਗੱਲਾਂ ਕਰਦਾ ਮੇਰੀਆਂ,
ਤੂੰ ਛੜਿਆਂ ਦੀ ਬੈਠਕ ਦੇ ਵਿੱਚ
ਗੱਲਾਂ ਕਰਦਾ ਮੇਰੀਆਂ,
ਤੂੰ ਛੜਿਆਂ ਦੀ ਬੈਠਕ ਦੇ ਵਿੱਚ
ਗੱਲਾਂ ਕਰਦਾ ਮੇਰੀਆਂ,
ਤੂੰ ਛੜਿਆਂ ਦੀ ਬੈਠਕ ਦੇ ਵਿੱਚ
ਗੱਲਾਂ ਕਰਦਾ ਮੇਰੀਆਂ। ਖੱਟ ਖੱਟ ਕੇ ਲਿਆਂਦੀਆਂ ਰੇੜੀਆਂ, ਸਣੇ ਕਚਹਿਰੀ ਕੈਦ ਕਰਾ ਦਊ, ਛੱਡ ਦੇ
ਗੱਲਾਂ ਮੇਰੀਆਂ,
ਸਣੇ ਕਚਹਿਰੀ ਕੈਦ ਕਰਾ ਦਊ,
ਛੱਡ ਦੇ ਗੱਲਾਂ ਮੇਰੀਆਂ,
ਸਣੇ ਕਚਹਿਰੀ ਕੈਦ ਕਰਾ ਦਊ,
ਛੱਡ ਦੇ ਗੱਲਾਂ ਮੇਰੀਆਂ,
ਸਣੇ ਕਚਹਿਰੀ ਕੈਦ ਕਰਾ ਦਊ,
ਛੱਡ ਦੇ ਗੱਲਾਂ ਮੇਰੀਆਂ।
ਬੀਕਾਨੇਰ ਵਿੱਚ ਮੀਂਹ ਨੀ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਵੇ, ਖੋਰੀ ਖਾਂਦੇ ਢੱਗੇ ਮਰ ਗਏ। ਗੱਭਰੂ ਲਾਗੇ ਫੀਮਾ ਗਿੱਧੇ ਵਿੱਚ ਆ ਕੁੜੀਏ, ਬਣ ਕੇ ਕਬੂਤਰ ਚੀਨਾ,
ਗਿੱਧੇ ਵਿੱਚ ਆ ਕੁੜੀਏ,
ਬਣ ਕੇ ਕਬੂਤਰ ਚੀਨਾ,
ਗਿੱਧੇ ਵਿੱਚ ਆ ਕੁੜੀਏ,
ਬਣ ਕੇ ਕਬੂਤਰ ਚੀਨਾ,
ਗਿੱਧੇ ਵਿੱਚ ਆ ਕੁੜੀਏ,
ਬਣ ਕੇ ਕਬੂਤਰ ਚੀਨਾ,
ਗਿੱਧੇ ਵਿੱਚ ਆ ਕੁੜੀਏ,
ਬਣ ਕੇ ਕਬੂਤਰ ਚੀਨਾ,
ਗਿੱਧੇ ਵਿੱਚ ਆ ਕੁੜੀਏ।
ਚੱਲ ਪਾ ਬੋਲੀ ਹਰਜੀਤ ਰਮਨ।
ਤੂੰ ਪਾ ਲਾ। ਆਪਣੀ ਬੋਲੀ ਕਹਿੰਦਾ ਪੇਕੇ ਨਹੀਂ ਜਾਂਦੀ।
ਉੱਚਾ ਬੁਰਜ ਬਰੋਬਰ ਬੋਰੀ ਦੀਵਾ ਕਿਸ
ਵਿੱਚ ਤੇਰੀਏ ਬਈ ਚਾਰੇ ਨੈਣ ਗਟਾ ਗਟ ਹੋ ਗਏ। ਬੱਲੇ ਬੱਲੇ ਬੱਲੇ, ਨੈਣ ਗਟਾ ਗਟ ਹੋ ਗਏ।
ਚਾਰੇ
ਹਾਮੀ ਕੇ ਦੀ ਪਰੀਏ ਨਾਰ ਰਾਣੀ ਦੀ, ਬਾਣਾ ਮੂਰਖਾ ਫੜੀਏ। ਚੱਲ ਬਾਣਾ ਮੂਰਖਾ ਫੜੀਏ,
ਬਗਾਨੀ ਦੀ, ਨਾਰ ਬਗਾਨੀ ਦੀ,
ਬਾਣਾ ਮੂਰਖਾ ਫੜੀਏ,
ਨਾਰ ਬਗਾਨੀ ਦੀ,
ਬਾਣਾ ਮੂਰਖਾ ਫੜੀਏ,
ਨਾਰ ਬਗਾਨੀ ਦੀ,
ਬਾਣਾ ਮੂਰਖਾ ਫੜੀਏ,
ਨਾਰ ਬਗਾਨੀ ਦੀ।
ਛੱਡ ਦੇ, ਛੱਡ ਦੇ।
ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ
ਪੇਕੇ ਨਹੀਂ ਜਾਂਦੀ।
ਚੱਲ ਠੀਕ।
ਜਦ ਮੈਂ
ਤੁਰ ਗਈ ਪੇਕੇ, ਜੇ ਵੱਡੀ ਦਾ ਕਲਛੜਾ
ਮੇਰੇ ਪਲੰਗ ਤੇ ਲੇਟੇ, ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੇ,
ਮੇਰੇ ਪਲੰਗ ਤੇ ਲੇਟੇ,
ਤੇਰੀ ਮਾਂ ਵੇ ਦੈਗੜੀ,
ਮੇਰੇ ਪਲੰਗ ਤੇ ਲੇਟੇ, ਮੇਰੇ ਪਲੰਗ ਤੇ ਲੇਟੇ,
ਤੇਰੀ ਮਾਂ ਵੇ ਦੈਗੜੀ, ਤੇਰੀ ਮਾਂ।